ਅਸੀਂ ਅੱਜ ਇੱਥੇ ਡਾਬੇ ਥਾਣੇ ਬੈਠੇ ਹਾਂ ਜੀ। ਗੱਲ ਇਹ ਹੈ ਜੀ, ਜਿੰਨੇ ਵੀ ਇੱਥੇ ਮਹੱਲੇ ਦੇ ਇਲਾਕੇ ਦੇ ਲੋਕ ਨੇ, ਜਿਨ੍ਹਾਂ ਦੇ ਅੰਡਰ ਦੇ ਵਿੱਚ ਇਹ ਏਰੀਆ ਆਉਂਦਾ ਹੈ, ਇੱਥੇ ਕੰਪਲੇਂਟ ਕਰਾਉਂਦੇ ਹਾਂ, ਸੁਣਵਾਈ ਨਹੀਂ ਹੁੰਦੀ। ਉਲਟਾ ਕੀ ਹੁੰਦਾ, ਜਿਹੜਾ ਬੰਦਾ ਕੰਪਲੇਂਟ ਕਰਨ ਆਉਂਦਾ ਹੈ, ਉਹਨੂੰ ਚੱਕ ਕੇ ਨਾ ਉਹਨੂੰ ਪਰਚੇ 'ਚ ਫਿੱਟ ਕੀਤਾ ਹੋਇਆ ਇਹਨਾਂ ਨੇ। ਜਿਹੜਾ ਦੋਸ਼ੀ ਹੈ, ਥਾਣੇ ਆ ਕੇ ਵੀਡੀਓ ਦੇਖ ਕੇ ਜਾ ਰਿਹਾ। ਉਲਟਾ ਬਿਠਾਉਣ ਦੀ ਬਜਾਏ ਉਹਨੂੰ ਵੀਡੀਓ ਦਿਖਾ ਰਹੇ ਨੇ ਵੀ ਆ ਤੇਰੀ ਵੀਡੀਓ ਬਣੀ ਹੈ, ਵੀ ਤੂੰ ਨਿਕਲ ਜਾ।
ਕੀ ਕਹੋਗੇ, ਅੱਜ ਇੱਥੇ ਧਰਨਾ ਲਾ ਕੇ ਬੈਠੇ ਹੋ, ਕੀ ਮਾਮਲਾ ਕੀ?
ਮੈਂ ਅਵਤਾਰ ਸਿੰਘ ਹਾਂ ਜੀ, ਮੈਂ ਸ਼ਿਵ ਸੈਨਾ ਇੱਕ ਪ੍ਰੈਜ਼ੀਡੈਂਟ ਆ, ਸੇਵਾਦਾਰ ਹਾਂ ਜੀ ਮੈਂ। ਅੱਜ ਮੇਰੇ ਨਾਲ ਸਾਰੇ ਮੇਰੇ ਮਿੱਤਰ ਨੇ, ਇਹਦੇ ਵਿੱਚ ਕੋਈ ਪਾਰਟੀ ਵਾਲੀ ਗੱਲ ਨਹੀਂ, ਕੁਛ ਨਹੀਂ। ਅਸੀਂ ਅੱਜ ਇੱਥੇ ਡਾਬੇ ਥਾਣੇ ਬੈਠੇ ਹਾਂ ਜੀ, ਧਰਨਾ ਲਾ ਕੇ ਬੈਠੇ ਹਾਂ ਅਸੀਂ। ਗੱਲ ਇਹ ਹੈ ਜੀ, ਜਿੰਨੇ ਵੀ ਇੱਥੇ ਮਹੱਲੇ ਦੇ ਇਲਾਕੇ ਦੇ ਲੋਕ ਨੇ, ਜਿਨ੍ਹਾਂ ਦੇ ਅੰਡਰ ਦੇ ਵਿੱਚ ਇਹ ਏਰੀਆ ਆਉਂਦਾ ਹੈ, ਇੱਥੇ ਕੰਪਲੇਂਟ ਕਰਾਉਂਦੇ ਹਾਂ, ਸੁਣਵਾਈ ਨਹੀਂ ਹੁੰਦੀ। ਅਸੀਂ ਐਸਐਚਓ ਸਾਹਿਬ ਨੂੰ ਬੜੀ ਵਾਰੀ ਬੇਨਤੀ ਕੀਤੀ ਹੈ, ਫੋਨ ਤੇ ਵੀ, ਮਿਲ ਕੇ ਵੀ, ਜਿਹੜੇ ਉਹ ਕੋਈ ਕਿਸੇ ਆਈਓ ਨੂੰ ਲਾ ਦਿੰਦੇ ਨੇ ਵੀ ਇਹ ਦਰਖਾਸਤ ਨੂੰ ਇਹ ਹੈਂਡਲ ਕਰੂਗਾ, ਲੇਕਿਨ ਸਾਡਾ ਕੰਮ ਨਹੀਂ ਹੁੰਦਾ ਇੱਥੇ। ਉਲਟਾ ਕੀ ਹੁੰਦਾ, ਜਿਹੜਾ ਬੰਦਾ ਕੰਪਲੇਂਟ ਕਰਨ ਆਉਂਦਾ ਹੈ, ਉਹਨੂੰ ਚੱਕ ਕੇ ਨਾ ਉਹਨੂੰ ਪਰਚੇ 'ਚ ਫਿੱਟ ਕੀਤਾ ਹੋਇਆ ਇਹਨਾਂ ਨੇ। ਸਾਨੂੰ ਮਜਬੂਰਨ ਸਾਨੂੰ ਅੱਜ ਇੱਥੇ ਬਹਿਣਾ ਪਿਆ। ਅਸੀਂ ਬੜੀ ਵਾਰੀ ਇਹਨਾਂ ਦੀ ਮਿੰਨਤਾਂ ਵੀ ਕੀਤੀਆਂ ਨੇ ਵੀ ਬਾਈ ਜੀ, ਸਾਡੀ ਕਾਰਵਾਈ ਕੀਤੀ ਜਾਵੇ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਸੁਣਵਾਈ ਕਰੋ। ਇੱਕ ਤਾਂ ਲੋਕੀ ਸਾਡੇ ਉਸ ਬੱਚੇ ਨੂੰ ਕੁੱਟ ਗਏ, ਉਹਦੀ ਅਸੀਂ ਵੀਡੀਓ ਵੀ ਦਿੱਤੀ ਕਢਾ ਕੇ ਇਹਨਾਂ ਨੂੰ।
ਕੀ ਨਾਮ ਆ, ਕਿਹੜੇ ਬੱਚੇ ਨੂੰ ਕੁੱਟਿਆ ਬਾਈ ਤੁਸੀਂ?
ਆਪਣਾ ਉਹਨੇ ਕੀ ਸੀ ਉਹਦਾ, ਮਣੀ? ਸਵਰਨ ਸਿੰਘ ਨੇ।
ਮਾਮਲਾ
ਸਾਡੇ ਵਾਲੇ ਬੱਚੇ ਦਾ ਨਾਮ ਸਵਰਨ ਸਿੰਘ ਹੈ। ਮਣੀ ਤੇ ਦਰਖਾਸਤ ਕਰਾਈ ਸੀ ਅਸੀਂ, ਠੀਕ ਹੈ ਜੀ। ਮਣੀ ਉਹਨਾਂ ਨੇ, ਇਹ ਗੁੰਡੇ ਅਨਸਰ ਨੇ, ਇਹਨਾਂ ਨੇ ਘੇਰ ਕੇ ਉਸ ਬੱਚੇ ਨੂੰ ਕੁੱਟਿਆ ਜੀ।
ਮਾਮਲਾ ਕੀ ਸੀਗਾ ਕਿ ਕੁੱਟਿਆ, ਵਜ੍ਹਾ ਕੀ ਸੀ ਕੁੱਟਣ ਦੀ?
ਵਜ੍ਹਾ ਸਰ ਇਹ ਸੀ, ਕੋਈ ਨਾ ਇਹਨਾਂ ਦੀ ਪਹਿਲਾਂ ਕੋਈ, ਇਹ ਮਣੀ ਜਿਹੜਾ ਮੁੰਡਾ ਹੈਗਾ, ਇਹ ਕਰਦੇ ਨੇ ਬਦਮਾਸ਼ੀ। ਥੋੜ੍ਹੇ ਦਿਨਾਂ ਬਾਅਦ ਕੀ ਕਰਦੇ ਨੇ, ਉਹ ਤੋਂ 500 ਲੈ ਲਿਆ, 200 ਲੈ ਲਿਆ ਡਰਾ ਕੇ, ਠੀਕ ਹੈ ਜੀ। ਜਿੱਦਾਂ ਆਪਾਂ ਕਹਿ ਦਈਏ ਅੱਜ ਕੱਲ੍ਹ ਫਿਲਮਾਂ 'ਚ ਹਫਤਾ ਮਹੀਨਾ ਜਿਵੇਂ ਚੱਲਦਾ ਇਹਨਾਂ ਦਾ, ਇਹੋ ਜਿਹਾ ਕੁਝ ਕਰਦੇ ਨੇ ਇਹ, ਠੀਕ ਹੈ ਜੀ।
ਲੱਗਦਾ ਕਿ ਐਸਐਚਓ ਫਿਰ ਕਾਰਵਾਈ ਕਿਉਂ ਨਹੀਂ ਕਰਦਾ? ਪੋਲੀਟੀਕਲ ਪ੍ਰੈਸ਼ਰ ਆ, ਪੈਸੇ ਦਾ ਕੋਈ ਲੈਣ ਦੇਣ?
ਦੇਖੋ ਜੀ, ਸਾਨੂੰ ਕੁਛ ਨਾ ਕੁਛ ਲੱਗਦਾ ਝੋਲ ਮੋਲ ਹੈਗੀ ਹੈ, ਪੋਲੀਟੀਕਲ ਪ੍ਰੈਸ਼ਰ ਵੀ ਕਹਿ ਸਕਦੇ ਹਾਂ, ਲੇਕਿਨ ਤੁਸੀਂ ਇੱਕ ਚੀਜ਼ ਦੇਖੋ, ਅਸੀਂ ਦਰਖਾਸਤ ਕਰਾਈ ਹੈ, ਵੀਡੀਓ ਦਿੱਤੀ ਹੈ, ਉਹ ਦਰਖਾਸਤ ਕਰਾਈ, ਵੀਡੀਓ ਦਿੱਤੀ ਹੈ, ਜਿਹੜਾ ਦੋਸ਼ੀ ਹੈ ਥਾਣੇ ਆ ਕੇ ਵੀਡੀਓ ਦੇਖ ਕੇ ਜਾ ਰਿਹਾ। ਇਹਨਾਂ ਨੇ ਫੜ ਕੇ ਕਿਉਂ ਨਹੀਂ ਬਿਠਾਇਆ ਉਹ ਵੀ ਕਾਕਾ ਤੇਰੇ ਤੇ ਦਰਖਾਸਤ ਹੈ, ਵੀ ਤੇਰੇ ਤੇ ਦਰਖਾਸਤ ਹੈ, ਵੀ ਤੂੰ ਉੱਥੇ ਆ ਰਿਹਾ। ਉਲਟਾ ਬਿਠਾਉਣ ਦੀ ਬਜਾਏ ਉਹਨੂੰ ਵੀਡੀਓ ਦਿਖਾ ਰਹੇ ਨੇ ਵੀ ਆ ਤੇਰੀ ਵੀਡੀਓ ਬਣੀ ਹੈ, ਵੀ ਤੂੰ ਨਿਕਲ ਜਾ। ਮੰਗ ਕੀ ਕਰਦੇ ਹਾਂ ਜੀ ਅਸੀਂ? ਅਸੀਂ ਤਾਂ ਹਰ ਰੋਜ਼ ਮੰਗ ਕਰਦੇ ਹਾਂ ਵੀ ਕਾਰਵਾਈ ਕੀਤੀ ਜਾਵੇ, ਕਾਰਵਾਈ ਕੀਤੀ ਜਾਵੇ। ਇਹ ਕਾਰਵਾਈ ਨਹੀਂ ਕਰਦੇ, ਅਸੀਂ ਬੈਠੇ ਹਾਂ ਜੀ।
ਜੇ ਹਜੇ ਵੀ ਧਰਨੇ ਤੋਂ ਬਾਅਦ ਵੀ ਕਾਰਵਾਈ ਨਾ ਹੋਈ, ਫਿਰ ਕੀ ਕਰੋਗੇ?
ਅਸੀਂ ਬੈਠੇ ਹਾਂ ਜੀ। ਬਾਈ ਜੀ, ਕਿਹਾ ਜੀ ਡਾਬਾ ਥਾਣਾ, ਸਟਾਰਟਿੰਗ ਤੋਂ ਡਾਬਾ ਥਾਣਾ ਕਿਹਾ ਜੀ ਮੈਂ।
ਹਾਂਜੀ।
ਕਿਹੜੀ ਦਰਖਾਸਤ ਤੇ ਤੁਸੀਂ ਇੱਕ ਕਹਿ ਰਹੇ ਹੋ?
ਦਰਖਾਸਤ ਇੱਕ ਨਹੀਂ ਹੈਗੀ ਜੀ, ਇੱਥੇ ਦੋ ਤਿੰਨ ਦਰਖਾਸਤਾਂ ਚੱਲਦੀਆਂ ਨੇ, ਅਲੱਗ-ਅਲੱਗ ਮੈਟਰ ਦੇ ਵਿੱਚ ਨੇ। ਇੱਕ ਕਿਸੇ ਆਪਣਾ ਮੀਆਂ ਬੀਬੀ ਦਾ ਹਸਬੈਂਡ ਦਾ ਹੈਗਾ ਡਿਸਪਿਊਟ ਹੈਗਾ, ਇੱਕ ਸਾਡੇ ਜਿਹੜਾ ਬੱਚੇ ਵਾਲੀ ਆ ਉਹ ਹੈ, ਇੱਕ ਦਰਖਾਸਤ ਹੋਰ ਹੈ। ਦਰਖਾਸਤਾਂ ਨੂੰ 50 ਗਣਾਉਣਾ, ਕੰਮ ਨਹੀਂ ਕਰਦੇ ਇਹ।
ਭਾਜੀ, ਧਰਨਾ ਬਾਹਰਲਾ ਪ੍ਰਦਰਸ਼ਨ ਕੀਤਾ ਹੈ, ਮਾਮਲਾ ਕੀ ਲੱਗਦਾ?
ਸਾਨੂੰ ਤਾਂ ਮਾਮਲੇ ਦਾ ਨਹੀਂ ਪਤਾ ਜੀ।
ਹਾਂਜੀ।
ਸਰ, ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਲਾਕੇ ਦੇ ਸਮੱਸਿਆਵਾਂ ਨਹੀਂ ਸੁਣੀਆਂ ਜਾ ਰਹੀਆਂ।
ਮਾਮਲੇ ਦੀ ਨਹੀਂ। ਕਿਉਂ, ਕੌਣ ਕਹਿੰਦਾ ਜੀ?
ਇਹ ਬੈਠੇ ਨੇ।
ਲਿਆਓ, ਕਿਹੜੀ ਲਾਈਨ ਦਾ, ਸਾਨੂੰ ਲਿਖ ਤੇ ਦਿਓ।
ਕਿਵੇਂ ਜੀ?
ਆਪਣਾ ਡਿਸਕਸ ਕਰ ਲੈਂਦੇ ਆ।
ਕੀ ਨਾਮ ਹੈ ਜੀ ਉਹਨਾਂ ਦਾ, ਆਈਓ ਸਾਹਿਬ ਦਾ? ਉਹਦੇ ਆਪਣੇ ਕੇਸ
ਰਵਿੰਦਰ ਸਿੰਘ।
ਅਰਵਿੰਦਰ ਨਾਲ ਗੱਲ ਕਰਕੇ ਗਏ ਜੀ ਅਸੀਂ ਬੈਠ ਕੇ।
ਅੱਛਾ ਜੀ।
ਠੀਕ ਹੈ ਜੀ, ਸਾਡਾ ਬੰਦਾ, ਇੱਕ ਮਿੰਟ, ਸਾਡਾ ਬੰਦਾ ਕੰਪਲੀਟਡ ਹੈ ਜੀ।
ਜੀ।
ਉਹਦੀ ਅਸੀਂ ਵੀਡੀਓ ਵੀ ਦਿੱਤੀ ਵੀ ਆਹ ਦੇਖੋ, ਸਾਡੇ ਮੁੰਡੇ ਨੂੰ ਕੁੱਟਦੇ ਪਏ ਨੇ।
ਠੀਕ ਹੈ ਜੀ।
ਠੀਕ ਹੈ ਸਰ।
ਠੀਕ ਹੈ।
ਉਲਟਾ ਕੀ ਕੀਤਾ ਜੀ, ਸਾਡੇ ਮੁੰਡੇ ਤੇ ਪਰਚਾ ਦਰਜ ਕਰਤਾ ਕਿਸੇ ਪੁਰਾਣੀ ਲੜਾਈ ਚੱਕ ਕੇ।
ਮਾਮਲਾ ਹੋਰ ਹੋਊਗਾ, ਡਿਸਕਸ ਕਰ ਲੈਂਦੇ ਆਪਾਂ। ਰਵਿੰਦਰ ਸਿੰਘ ਅੱਜ ਮੁਕੱਦਮੇ ਦੇ ਸੰਬੰਧ 'ਚ ਬਾਹਰ ਗਏ ਹੋਏ ਆ, ਉਹ ਫਿਰੋਜ਼ਪੁਰ ਗਏ ਆ।
ਹੁਣ ਕਹਿੰਦੇ ਤੁਹਾਡਾ
ਠੀਕ ਆ, ਆ ਜਾਣ, ਉਹਨਾਂ ਨਾਲ ਡਿਸਕਸ ਕਰ ਲਾਂਗੇ।
ਸਰ, ਇੱਕ ਮਾਮਲਾ ਹੋਰ ਵੀ ਹੈ, 27 ਅਪ੍ਰੈਲ ਦਾ ਮਾਮਲਾ। ਉਹ ਕਹਿੰਦੇ ਵੀ ਸਾਡੀ ਵੀ ਸੁਣਵਾਈ ਨਹੀਂ ਹੋ ਰਹੀ, ਉਹ ਖੜੇ ਨੇ, ਪਰਿਵਾਰ ਖੜਾ।
ਉਹ ਕ੍ਰਾਸ ਕੇਸ ਹੈ ਜੀ, ਪਰਚਾ ਦਰਜ ਹੈ।
ਕਈ ਮਾਮਲੇ ਇਦਾਂ ਦੇ ਜੀ, ਕੋਈ ਕਹਿ ਰਿਹਾ ਸਾਡਾ ਚਲਾਨ ਨਹੀਂ ਪੇਸ਼ ਹੋਇਆ, ਵੀ 2024 ਦਾ ਚਲਾਨ ਪੈਂਡਿੰਗ ਹੈ, ਕੋਈ ਕਿਹੜੇ ਮਸਲੇ ਨੂੰ ਲੈ ਕੇ ਖੜਾ
ਉਹ ਤਾਂ ਕਰ ਰਹੇ ਆ ਜੀ, ਸਾਰਾ ਸਿਸਟਮ ਅਸੀਂ ਕਰ ਰਹੇ ਹਾਂ, ਚਲਾਨ ਜਿਹੜੇ ਪੈਂਡਿੰਗ ਹੈ ਉਹ ਦੇ ਰਹੇ ਆ।
ਸਿਸਟਮ ਕਦੋਂ ਤੱਕ ਸ਼ੁਰੂ ਸਹੀ ਹੋ ਜਾਊਗਾ?
ਨਹੀਂ, ਜਲਦੀ ਠੀਕ ਕਰ ਰਹੇ ਆ ਜੀ ਸਾਰੇ।
ਹਾਂਜੀ, ਮਤਲਬ ਇਹ ਸਾਰੇ ਮਾਮਲੇ ਜਿਹੜੇ 2 ਸਾਲ ਸਾਲ ਪੈਂਡਿੰਗ ਆ, ਉਹ ਹੁਣ ਪੇਜ ਖੁੱਲਿਆ ਜੀ ਇਹ?
ਮੈਂ ਸਰ ਐਸਐਚਓ ਸਾਹਿਬ ਨੂੰ ਕੱਲ ਵੀ ਦੱਸ ਚੁੱਕਿਆ ਵੀ ਸਰ, ਪਰਸੋਂ ਦੀ ਗੱਲ ਹੈ ਵੀ ਆਹ ਕੰਮ ਹੋਣਾ ਸਰ, ਸਾਡਾ ਹੱਲ ਕਰ ਦਿਓ।
ਰਵਿੰਦਰ ਆਉਣਗੇ, ਰਵਿੰਦਰ ਜੀ ਆਉਣਗੇ, ਫਿਰੋਜ਼ਪੁਰ ਗਏ ਆ ਮੁਕੱਦਮੇ ਦੇ ਸੰਬੰਧ 'ਚ, ਤੇ ਜਦੋਂ ਆ ਗਏ ਉਹ, ਉਹਨਾਂ ਨਾਲ ਡਿਸਕਸ ਕਰਕੇ ਜਿਵੇਂ ਵੀ ਹੋਊਗਾ, ਜਿਹੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ 'ਚ ਲਿਆਵਾਂਗੇ।
ਐਸਐਚਓ ਸਾਹਿਬ ਵੀ ਇੱਥੇ ਸੀ। ਮੈਂ ਉਹੀ ਕਹਿੰਦਾ ਸਰ।
ਜਿਹੜੇ 6 ਮਹੀਨੇ ਪੁਰਾਣਾ
ਉਹਦਾ ਹੀ ਸਾਨੂੰ ਤਾਂ 3 ਮਹੀਨੇ ਹੋਏ, ਸਾਨੂੰ ਉਹਨਾਂ ਬਾਰੇ ਨਹੀਂ ਪਤਾ ਜੀ। ਉਹ ਐਸ ਉਹ ਆ ਕੇ ਐਸਐਚਓ ਸਾਹਿਬ ਨਾਲ ਆ ਕੇ ਡਿਸਕਸ ਕਰ ਲਿਓ ਤੁਸੀਂ।
ਵੀਡੀਓ ਵਾਇਰਲ ਹੋਈ ਸੀ।
ਮੈਂ ਸਰ ਉਹੀ ਕਹਿੰਦਾ, ਐਸਐਚਓ ਸਾਹਿਬ ਨੂੰ ਬੁਲਾ ਦਿਓ।
ਆਉਂਦੇ ਆ ਜੀ, ਕੋਰਟ 'ਚ ਗਏ ਹੋਏ ਆ, ਕੰਮ ਹੈ ਜੀ, ਕੋਰਟ 'ਚ ਗਏ ਹੋਏ।